ਨਾ ਉੱਪਰ ਕਿਉਂ ਪਾਉਣੀ ਆ? ਥੱਪੜ ਪਊਗਾ। ਨਾ।
ਓਹੋ,
ਕੀ ਉਹ? ਨਾ ਬੁੱਗੇ।
ਇਹ ਤਾਂ ਬਹੁਤ ਦੂਰ ਰੱਖ ਜਾਂਦੀ।
ਨਾ।
ਕੁੱਟ ਖਾਣ ਵਾਲੇ ਕੰਮ ਕਾਹਤੋਂ ਕਰਦਾ ਹੁੰਦਾ?
ਓਏ ਹਟ ਜਾ ਨਾ। ਮੈਂ ਫਿਰ ਬੰਦ ਕਰ ਦੇਣੀ ਆ ਟੂਟੀ। ਕਰਾਂ? ਜੇ ਹੁਣ ਉੱਪਰ ਪਾਇਆ ਮੈਂ ਬੰਦ ਕਰ ਦੂੰ। ਬਸ ਹੁਣ।
ਇੱਥੇ ਪਾ ਲੈ, ਇੱਥੇ ਇੱਥੇ ਪਾ ਲੈ। ਦੂਰ ਫੜ ਕੇ ਪਾਇਆ ਕਰ। ਜਾ ਇੱਧਰ ਪਾ ਕੇ ਆ, ਇੱਧਰ ਪਾ।
ਇੱਧਰ
ਹਾਂ, ਸਾਰੇ ਤਾਹਾਂ ਤੱਕ ਇੱਧਰ ਪਰਾਂ ਨੂੰ ਵੀ।
ਨਾ ਬੱਚੇ।
ਗੱਡੀ ਤੇ ਪੈਣਾ ਚਾਹੀਦਾ ਪਾਣੀ, ਨਹੀਂ ਮੈਂ ਖੋਲਣੀ ਆ ਪੈਪ ਜੀ।
ਖੋਈ ਲਓ ਇਹ ਤਾਂ। ਨਹੀਂ ਬੰਦ ਕਰ ਦੇਣੀ ਆ ਜਾ ਕੇ ਬਸ। ਸਾਰੀ ਭਿੱਜੀ ਫਿਰਦੀ ਆ।
ਇਹ ਬਹੁਤ ਦੂਰ ਤੱਕ ਰਹਿੰਦੀ।
ਓਏ ਅੰਦਰ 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 ਪੈਂਦਾ ਦੇਖ ਲੋ।
ਨਾ ਕਰ ਪੁੱਠੇ ਕੰਮ ਯਾਰ।
ਖੁੱਲੀ ਹੈਗੀ ਮੋਰੀ।
ਤੈਨੂੰ ਕਿਹੜੇ ਕੰਮ ਦੀ ਪੈਪ ਪਈ ਜਾਵੇ? ਤੂੰ ਕੰਮ ਕਿਹੜੇ ਕਰਦਾ ਇਹਨਾਂ? ਹੈਂ, ਤੇ ਜੀ ਕਰਦਾ ਕੁੱਟ ਖਾਣ ਨੂੰ?
ਕਰਦਾ ਹੀ ਆ, ਤਾਂ ਹੀ ਤਾਂ ਇਹ ਜਿਹੇ ਕੰਮ ਕਰਦੀ ਆ। ਤੈਨੂੰ ਪਾਣੀ ਪਾਉਣ ਨੂੰ ਕਿਹਾ।
ਬਸ ਬਸ, ਹੁਣ ਮੈਂ ਆਪੇ ਪਾ। ਫੜ ਜਾ ਹੁਣ, ਉੱਤੇ ਦਾ ਸਾਰਾ ਭਿੱਜਿਆ ਫਿਰਦਾ ਹੁਣ। ਉੱਤੇ ਦਾ ਦਿਸਦਾ ਪੈਂਦਾ ਨਹੀਂ ਹੈਗਾ ਗੱਡੀ ਦੇ। ਉਹ ਇੱਧਰ ਹੀ ਪਾਈ ਜਾਣਾ ਕੰਧਾਂ ਕੁੰਧਾਂ ਤੇ। ਟਿਕ ਜਾ, ਟਿਕ ਜਾ ਹੁਣ।
ਕੰਧਾਂ ਕੰਧਾਂ ਤੇ।
ਹੋਰ ਕੰਧਾਂ ਤੇ ਹੀ ਪਾਈ ਜਾਣਾ ਹੁਣ।
ਵਧੀਆ ਵਧੀਆ ਫੜ ਲਈ।
ਨਾ ਯਾਰ, ਕੁੱਟ ਪਊ, ਕੁੱਟ ਪੈਣੀ ਹੈ ਕੁੱਟ। ਫਿਰ ਉਹਨੂੰ ਕਰ ਦਿੰਦੇ ਸਾਫ਼ ਇੱਕ ਵਾਰੀ, ਫਿਰ ਲੈ ਲਈ।
ਮੈਂ ਤਾਦੇ ਦੀ ਆ ਜੀਫਾ।
ਥੋੜਾ ਟਿਕ ਜਾਗਾ। ਵੱਡੀ ਬੇਬੇ ਨਾ,
ਫਿਰ ਤੂੰ ਅੰਦਰ ਕਾਹਤੋਂ ਪਾਉਂਦਾ ਸੀਗਾ? ਪੁੱਠੇ ਕੰਮ ਕਰਦਾ ਉਹਨਾਂ।
ਮੈਂ ਤਾਂ ਉੱਤੇ ਟੂਠੇ ਦੇ ਪਾਉਂਦੇ ਦੀ
ਵੱਡੀ ਬੇਬੇ ਨਾ ਬਣਿਆ ਕਰ।
ਕੋਈ ਨੀ, ਕੋਠੇ ਤੇ ਸਾਰਾ ਤਾਂ ਅੰਦਰ ਪਾਇਆ ਪਾਣੀ।
ਆ।
ਹੁਣ ਮੈਂ ਦੇਖਦੀ ਆ ਜਾ ਕੇ, ਜੇ ਅੰਦਰ ਪਾਣੀ ਗਿਆ ਹੋਇਆ ਤੇਰੇ ਕੁੱਟ ਪਊ।
ਦੇਖ ਜਾ।
ਦੇਖਦੀ ਆ।